ਸਰਕਾਰੀ ਵੈਟਰਨਰੀ ਡਾਕਟਰਾਂ ਨੇ ਕਿਹਾ ਸੀ ਕਿ ਅਸੀਂ ਕੈਂਪ ਲਾਉਣਾ ਹੈ। ਉਹਨਾਂ ਨੇ ਪਿੰਡ 'ਚ ਅਨਾਊਂਸਮੈਂਟ ਕਰਵਾਤੀ ਆ। ਅਨਾਊਂਸਮੈਂਟ ਕਰਵਾ ਕੇ ਤੇ ਉਹ 5 ਮਿੰਟ ਇੱਥੇ ਖਲੋਤੇ ਆ।
ਦੀ ਸਾਨੂੰ ਪ੍ਰੋਬਲਮ ਇਹੋ ਆ ਰਹੀ ਆ ਵੀ ਸਰ, ਡੰਗਰਾਂ ਦੀ ਪ੍ਰੋਬਲਮ ਆ ਵੀ ਡੰਗਰ ਧੜਾ ਧੜ ਮਰ ਰਹੇ ਆ। ਕੋਈ ਡਾਕਟਰ ਨਹੀਂ ਹੈਗਾ ਹੀ ਨਹੀਂ ਇੱਥੇ, ਕੋਈ ਸੁਣਵਾਈ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਕਹਿਣ ਤੋਂ ਗੱਲਾਂ ਬਾਹਰ ਹੋ ਗਈਆਂ ਸਰ।
ਸੋਮਵਾਰ ਸਾਡੇ ਗੁਰੂ ਘਰ ਬਾਬੇ ਮਰਾਰੀ ਦਾਸ ਬਹੁਤ ਸੰਗਤ ਆਉਂਦੀ ਆ। ਉਹ ਸੰਗਤ ਤੋਂ ਸਾਈਨ ਕਰਾ ਕੇ ਲੈ ਗਏ ਆ ਆਪਣੀ ਕਾਰਵਾਈ। ਉਹਨਾਂ ਨੇ ਇੱਥੇ ਫੋਟੋਆਂ ਲਾ ਕੇ, ਸੰਗਤ ਖਿਲਾਰ ਕੇ ਫੋਟੋਆਂ ਲਾ ਕੇ, ਇੱਕ ਦੋ ਬੰਦਿਆਂ ਦੇ ਸਾਈਨ ਕਰਾ ਕੇ ਉਹ ਚਲੇ ਗਏ ਆ। ਉਹਨਾਂ ਨੂੰ ਫੋਨ ਕੀਤਾ ਤੇ ਅੱਗੋਂ ਮਾੜੇ ਚੰਗੇ ਸਵਾਲ ਕਰਦੇ ਆ ਵੀ ਤੁਸੀਂ ਨਹੀਂ ਆਏ ਤੇ ਅਸੀਂ ਤੁਹਾਡੇ ਬੱਝੇ ਆ।
ਸਾਨੂੰ ਜੀ ਡਾਕਟਰ ਜਿਹੜਾ ਹੁੰਦਾ ਸੀਗਾ ਜੀ, ਉਹ ਸਫਾਈ ਕਰਦੇ ਸੀਗੇ। ਉਹ ਕਹਿੰਦੇ ਸੀ ਦਫ਼ਤਰ ਤੇ ਝਾੜੂ ਝੂੜੂ ਮਾਰ ਦਿਆ ਕਰੋ, ਚਲੋ ਤੁਸੀਂ ਸਫਾਈ ਰੱਖਿਆ ਕਰੋ ਤੇ ਬੈਠੇ ਰਹੋ, ਕਮਰੇ ਵੈਸੇ ਵੀ ਖਾਲੀ ਪਏ ਆ ਜੀ।
ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ, ਜੇ ਤੁਸੀਂ ਆਏ ਜੇ ਤੁਹਾਡਾ ਫਰਜ਼ ਨਹੀਂ ਬਣਦਾ ਇੱਥੇ 2-4 ਘੰਟੇ ਬਹਿਣ ਦਾ? ਤੁਸੀਂ ਆ ਕੇ ਆਪਦੀ ਕਾਰਵਾਈ ਪਾ ਕੇ, ਤੁਸੀਂ ਫੋਟੋਆਂ ਲਾ ਕੇ ਆਪਦੇ ਅਫਸਰਾਂ ਨੂੰ ਪਾ ਕੇ ਮਹਿਕਮੇ ਨੂੰ, ਤੇ ਤੁਸੀਂ ਆਪਣੇ ਨੰਬਰ ਬਣਾ ਕੇ ਚਲੇ ਗਏ ਜੇ। ਤੁਹਾਡਾ ਪੰਗਾ ਹੁਣ ਪੈ ਚੁੱਕਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨਾਲ, ਰਾਜੋਕੇ ਦੀ ਟੀਮ ਨਾਲ। ਤੁਹਾਨੂੰ ਅਸੀਂ ਬੰਦੇ ਵੇਖੀ ਬਣਾਉਂਦੇ ਕਿੱਦਾਂ ਤੁਸੀਂ ਬਣਦੇ ਜੇ। ਜਿਹੜਾ ਤੁਸੀਂ ਸਾਨੂੰ ਮੂਰਖ ਬਣਾਇਆ ਹੈ ਨਾ, ਆ ਕੇ ਤੁਸੀਂ ਵੜਦੇ ਨਹੀਂ, ਉੱਥੇ ਮਜ਼ਦੂਰਾਂ ਦਾ ਕਬਜ਼ਾ ਹੈ ਤੇ ਤੁਸੀਂ ਸਾਨੂੰ ਝੂਠੀਆਂ ਅਨਾਊਂਸਮੈਂਟਾਂ ਕਰਾ ਕੇ ਤੁਸੀਂ ਆਂਹਦੇ ਜੇ ਅਸੀਂ ਕੈਂਪ ਲਾ ਕੇ ਗਏ। ਤੁਸੀਂ ਮੈਨੂੰ ਦੱਸੋ ਕਿੰਨਿਆਂ ਬੰਦਿਆਂ ਨੂੰ ਤੁਸੀਂ ਇੱਥੇ ਸਮਝਾ ਕੇ ਗਏ ਜੇ, ਕੀ ਸਮਝਾ ਕੇ ਗਏ ਜੇ, ਉਹ ਸਾਨੂੰ ਦੱਸੋ।
ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਜਸਵੰਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜੀ।
ਅੱਜ ਰਾਜੋਕੇ ਹਸਪੀਟਲ 'ਚ ਇਕੱਠੇ ਹੋਏ ਹੋ, ਪਸ਼ੂਆਂ ਦਾ ਹਸਪੀਟਲ ਹੈ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਅਸੀਂ ਇਕੱਠੇ ਇਸ ਕਰਕੇ ਹੋਏ ਆ ਵੀ ਸਾਨੂੰ ਇੱਥੇ ਕੋਈ ਵੀ ਪਸ਼ੂਆਂ ਦਾ ਹਸਪਤਾਲ ਆ, 1 ਸਾਲ ਤੋਂ ਇਹਨੂੰ ਤਾਲੇ ਲੱਗੇ ਹੋਏ ਆ। ਇੱਥੇ ਹਸਪਤਾਲ ਦੇ ਵਿੱਚ ਕੋਈ ਵੀ ਮਤਲਬ ਅੱਜ ਤੱਕ ਕੋਈ ਵੈਟਰਨਰੀ ਦਾ ਡਾਕਟਰ ਨਹੀਂ ਅਸੀਂ ਵੇਖਿਆ, ਸਾਲ ਹੋ ਗਿਆ ਵਾ। ਤੇ ਡੰਗਰਾਂ ਨੂੰ, ਬੇਜ਼ਬਾਨਾਂ ਨੂੰ ਇੱਕ ਵਾਇਰਸ ਚੱਲਿਆ ਹੈ ਜਿਹਦਾ ਕੋਈ ਸਾਨੂੰ ਪਤਾ ਹੀ ਨਹੀਂਗਾ ਵੀ ਉਹ ਕੀ ਆ। ਮੇਰੀ ਖੁਦ ਦੀ ਗਾਂ ਕੱਲ੍ਹ 1 ਲੱਖ, 1.5 ਲੱਖ ਦੀ, 1.25 ਲੱਖ ਦੀ ਗਾਂ ਸੀ, ਉਹ ਮਰ ਗਈ ਆ। ਤੇ ਅੱਜ ਸਾਨੂੰ ਮਾਰੀ ਦਿਆਂ ਇਹ ਕਦਮ ਚੁੱਕਣਾ ਪਿਆ ਹੈ ਵੀ ਜੇ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਅੱਜ ਸਰਕਾਰ ਕਿੱਥੇ ਆ? ਉਹ ਆਪਣੇ ਵਾਅਦੇ ਕਿਉਂ ਨਹੀਂ ਪੂਰੇ ਕਰਦੀ? ਕਿਉਂ ਨਹੀਂ ਉਹ ਇੱਕ ਇਸ਼ਤਿਹਾਰਾਂ ਤੇ ਹੀ ਆਪਣਾ ਜਿਹੜਾ ਵਾ ਮਤਲਬ ਦੱਸੀ ਜਾਂਦੀ ਆ ਜੀ ਅਸੀਂ ਉਹ ਕਰਤਾ, ਅਸੀਂ ਆਹ ਕਰਤਾ। ਅਸੀਂ ਆਨੇ ਆ ਕਿ ਆ ਕੇ ਜ਼ੀਰੋ ਗਰਾਊਂਡ ਤੇ ਵੇਖੋ ਤੁਸੀਂ।
ਕੱਲਾ ਤੁਹਾਡੇ ਹੀ ਪਸ਼ੂ ਬਿਮਾਰ ਹੋਏ ਕਿ ਹੋਰ ਵੀ ਕਿਸੇ ਦੇ ਹੋਏ?
ਵੀਰ ਜੀ, ਬਹੁਤ ਜ਼ਿਆਦੇ ਹੋਏ ਆ। ਆ ਇੱਧਰ ਚਲੇ ਜਾਓ ਤੁਸੀਂ ਖੇਮਕਰਨ ਵਾਲੀ ਸਾਈਡ, ਭੂਰਾ ਕੋਨਾ, ਭੂਰਾ ਕਰੀਮਪੁਰਾ, ਮਸਤਗੜ੍ਹ, ਸਗਤਰਾ, ਉਧਰ ਇੱਕ ਪਿੰਡ 'ਚੋਂ 70 70 80 80 ਡੰਗਰ, ਉਧਰ ਆਪਣੇ ਰਿਸ਼ਤੇਦਾਰ ਆ, ਗੱਲ ਹੁੰਦੀ ਰਹਿੰਦੀ ਆ, 70 70 80 80 ਡੰਗਰ ਜਿਹੜੇ ਆ ਮਰ ਚੁੱਕੇ ਆ। ਮਤਲਬ ਕਿ ਇੰਨੀ ਜ਼ਿਆਦੀ ਬਿਮਾਰੀ ਫੈਲ ਚੁੱਕੀ ਆ, ਦਿਨੋਂ ਦਿਨ ਹੀ ਫੈਲਦੀ ਜਾਂਦੀ ਆ ਕੋਈ।
ਤੁਹਾਡੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ?
ਵੀਰ ਜੀ, ਕੱਲ ਮੇਰੀ ਗੱਲ ਹੋਈ ਸੀ, ਜਦੋਂ ਮੇਰੀ ਗਾਂ ਮਰੀ ਆ ਉਦੋਂ ਜਿਹੜਾ ਸਾਡਾ ਤਹਿਸੀਲ ਦਾ ਹੈਗਾ ਵਾ ਇੰਚਾਰਜ ਆ ਤੇਜਵੀਰ ਸਿੰਘ, ਉਹਦੇ ਨਾਲ ਗੱਲ ਹੋਈ ਸੀ। ਵੀਰ ਜੀ, ਉਹਨੇ ਮੇਰੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕੀਤੀ। ਉਹ ਅੱਗੋਂ ਕਹਿੰਦਾ ਕਿ ਤੁਸੀਂ ਦੱਸੋ ਮੇਰਾ ਨੰਬਰ ਕਿੱਥੋਂ ਲਿਆ, ਦੱਸੋ ਜੀ ਇਹ ਸਾਡਾ ਕੀ ਕਰਨਗੇ।
ਉਹਨਾਂ ਨੇ ਕਿਹਾ ਵੀ ਨੰਬਰ ਕਿੱਥੋਂ ਲਿਆ?
ਹਾਂਜੀ, ਅੱਗੋਂ ਕਹਿੰਦੇ ਤੁਸੀਂ ਦੱਸੋ, ਬਾਅਦ ਚ ਗੱਲ ਕਰਦੇ ਆ, ਤੁਸੀਂ ਮੇਰਾ ਨੰਬਰ ਕਿੱਥੋਂ ਲਿਆ ਹੈ? ਅੱਗੋਂ ਇਦਾਂ ਦੀਆਂ ਸਾਨੂੰ ਕਰਕੇ ਕੋਈ ਮਾੜੀਆਂ ਚੰਗੀਆਂ ਉਹਨਾਂ ਨੇ ਫੋਨ ਕੱਟਤਾ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ।
ਕੀ ਉਹਦੇ ਚਿਰ ਤੋਂ ਹਸਪੀਟਲ ਇਸ ਤਰ੍ਹਾਂ ਹੀ ਬੰਦ ਪਿਆ ਹੈ?
ਇਹ ਵੀਰ ਜੀ ਤਕਰੀਬਨ ਪਹਿਲਾਂ 2-4 ਦਿਨ ਮੁੰਡਾ ਹਫ਼ਤੇ 'ਚ ਆਉਂਦਾ ਸੀ, 15 ਦਿਨਾਂ 'ਚ। ਹੁਣ 1 ਸਾਲ ਤੋਂ ਇਹਨੂੰ ਤਾਲੇ ਲੱਗੇ ਆ, ਤੁਹਾਡੇ ਸਾਹਮਣੇ ਆ। ਹੁਣ 1 ਸਾਲ ਤੋਂ ਅਸੀਂ ਇੱਥੇ ਪਿੰਡ 'ਚ ਕੋਈ ਡਾਕਟਰ ਨਹੀਂ ਵੇਖਿਆ। ਸਾਡਾ ਮਤਲਬ ਅਸੀਂ ਕੱਲ ਫੋਨ ਕੀਤਾ ਹੈ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਮਤਲਬ ਕਿ ਸਾਲ ਇੱਕ ਹੋ ਗਿਆ, ਅਸੀਂ ਰੋਜ਼ ਇਹਨੂੰ ਲੰਘਦੇ ਖੇਤਾਂ ਨੂੰ ਜਾਂਦੇ, ਅੱਡੇ 'ਚ ਆਉਂਦੇ, 1 ਸਾਲ ਤੋਂ ਇੱਥੇ ਤਾਲੇ ਲੱਗੇ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਆ ਕਿ ਐਮਐਲਏ ਸਾਹਿਬ ਨੂੰ ਜਿਹੜਾ ਕਹਿੰਦੇ ਆ ਕਿ ਅਸੀਂ ਵਿਕਾਸ ਦੇ ਨਾਂ ਤੇ ਗਾਂਹ ਵੋਟਾਂ ਲੈਣੀਆਂ, ਅਸੀਂ ਘਰ ਘਰ ਜਾ ਕੇ ਅਸੀਂ ਮਤਲਬ ਜਿਹੜੀਆਂ ਵੋਟਾਂ ਏ ਉਹ ਨਹੀਂ ਮੰਗਣੀਆਂ। ਅਸੀਂ ਉਹਨੂੰ ਕਹਿਣਾ ਚਾਹੁੰਦੇ ਆ, ਐਮਐਲਏ ਸਾਹਿਬ 3 ਸਾਲ ਲੰਘ ਗਏ, 2 ਸਾਲ ਰਹਿ ਗਏ ਆ, ਕਿੱਥੇ ਤੁਸੀਂ ਕੁੰਭਕਰਨ ਦੀ ਨੀਂਦੇ ਸੁੱਤੇ ਜੇ? ਆ ਕੇ ਤੁਸੀਂ ਸਾਡਾ ਹਾਲ ਵੇਖੋ, ਆ ਕੇ ਵੇਖੋ ਕੀ ਬਣ ਡਿਆ ਵਾ, ਕਿਵੇਂ ਕਿਸਾਨਾਂ ਦੇ ਮਜ਼ਦੂਰਾਂ ਦੇ ਧੜਾ ਧੜ ਡੰਗਰ ਜਿਹੜੇ ਉਹ ਮਰ ਰਹੇ ਆ। ਜਿਹੜਾ 300 ਦੀ ਦਿਹਾੜੀ ਕਰਨ ਵਾਲਾ ਵੀਰ ਜੀ ਮਜ਼ਦੂਰ ਆ, ਉਹ ਕਿੱਥੋਂ 10-15 ਹਜ਼ਾਰ ਦਾ ਇਲਾਜ ਕਰਾ ਲੂਗਾ? ਅਸੀਂ ਇਹੋ ਹੀ ਮੰਗ ਕਰਦੇ ਆ ਕਿ ਸਾਨੂੰ ਇੱਥੇ ਡਾਕਟਰੀ ਦੀ ਟੀਮ ਦਿੱਤੀ ਜਾਵੇ, ਜਿਹੜੀ ਇੱਥੇ ਕੋਈ ਕੈਂਪ ਲਾਵੇ, ਪਿੰਡ 'ਚ ਜਾ ਕੇ ਕੋਈ ਦਵਾਈ ਦਾਰੂ ਦੇਵੇ।
ਆ ਤੁਹਾਡਾ?
ਸਰਦਾਰ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਕਹਿਣਾ ਕੀ ਚਾਹੁੰਦੇ ਆ ਸਰ, ਇਹੋ ਹੀ ਆ ਜੋ ਵੱਡੇ ਵੀਰ ਨੇ ਮੇਰੇ ਨੇ ਕਿਹਾ ਹੈ ਵੀ ਸਰ ਡਾਕਟਰਾਂ ਦੀ ਸਾਨੂੰ ਪ੍ਰੋਬਲਮ ਇਹੋ ਆ ਰਹੀ ਆ ਵੀ ਸਰ ਡੰਗਰਾਂ ਦੀ ਪ੍ਰੋਬਲਮ ਆ ਵੀ ਡੰਗਰ ਧੜਾ ਧੜ ਮਰ ਰਹੇ ਆ, ਕੋਈ ਡਾਕਟਰ ਨਹੀਂ ਹੈਗਾ ਹੀ ਨਹੀਂ ਇੱਥੇ, ਕੋਈ ਸੁਣਵਾਈ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕਹਿਣ ਤੋਂ ਗੱਲਾਂ ਬਾਹਰ ਹੋ ਗਈਆਂ ਸਰ। ਹਾਂਜੀ।
ਕਿੰਨੇ ਕੁ ਪਸ਼ੂ ਜਿਹੜੇ ਇੱਥੇ ਬਿਮਾਰ ਹੋਏ ਆ ਤੇ ਜਾਂ?
ਸਰ, ਘਰੋਂ ਘਰ ਹੀ ਬਿਮਾਰ ਹੋਏ ਫਿਰਨ ਦੇ ਪਸ਼ੂ ਸਰ, ਕੋਈ ਕਿਸੇ ਦਾ ਕੋਈ ਮਰੀ ਜਾਂਦਾ, ਕੋਈ ਕਿਸੇ ਦਾ ਬਿਮਾਰ ਪਿਆ, ਕੋਈ ਤਕਰੀਬਨ ਸਰ 10 ਤੋਂ 15 ਕੱਲ ਪਰਸੋਂ ਦੇ ਵਿੱਚ ਵਿੱਚ ਪਸ਼ੂ ਮਰ ਗਏ ਸਰ। ਤੇ ਰੋਜ਼ ਸਰ ਮੰਗ ਇਹੋ ਕਰਦੇ ਆਂ ਵੀ ਸਰ ਜਿਹੜਾ ਕੋਈ ਡਾਕਟਰ ਇੱਥੇ ਔਨ ਡਿਊਟੀ, ਉਹ ਆਣ ਕੇ ਆਪਦੀ ਡਿਊਟੀ ਕਰੇ, ਜੇ ਕੋਈ ਸਾਨੂੰ ਕੈਂਪ ਲਾਵੇ, ਕੋਈ ਤਹਿਸੀਲ ਦਾ ਕੋਈ ਵੱਡਾ ਅਹੁਦੇਦਾਰ ਬੰਦਾ ਉਹ ਵੀ ਆਵੇ, ਸਾਨੂੰ ਕੋਈ ਦੱਸੇ ਇਹ ਬਿਮਾਰੀ ਹੈਗੀ ਚੀਜ਼।
ਕੀ ਮੰਗ ਕਰਦੇ ਹੋ?
ਮੇਰਾ ਨਾਂ ਸੁਮਿਤਰਾ।
ਤੇ ਤੁਸੀਂ ਇੱਥੇ ਰਾਜੋਕੇ ਸਰਕਾਰੀ ਹਸਪਤਾਲ 'ਚ ਰਹਿਣ ਡਏ ਜੇ, ਕਿੰਨੇ ਬਿਠਾਇਆ ਤੁਹਾਨੂੰ?
ਅੱਜ ਸਾਨੂੰ ਡਾਕਟਰ ਨੇ ਬਿਠਾਇਆ ਹੈਗਾ ਤੇ ਕਹਿੰਦੇ ਸਫਾਈ ਸਫੂਈ ਰੱਖੋ ਤੇ ਇੱਥੇ ਸਫਾਈ ਰੱਖੋ, ਕੰਮ ਝਾੜੂ ਪੋਚਾ ਮਾਰੋ। ਇੱਥੇ ਰਹੇ ਤੇ ਬੜਾ ਗੰਦ ਮੱਚਿਆ ਸੀ। ਅਸੀਂ ਇੱਥੇ ਆਏ, ਸਾਨੂੰ 10 ਸਾਲ ਹੋ ਗਏ ਇੱਥੇ ਬੈਠੇ ਬੈਠੇ ਨੂੰ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਬੈਠਿਆਂ ਨੂੰ ਇੱਥੇ?
ਆਏ ਮੰਡੀ ਮੁੰਡੀ ਕੰਮ ਕਰਦੇ।
ਤੇ ਕਿੰਨੇ ਜਾਣੇ ਬੈਠੇ ਜੇ ਇੱਥੇ ਸਾਰੇ ਤੁਸੀਂ?
ਦੋ ਘਰ ਹੈ ਸਾਡੇ।
ਤੇ ਕਿੰਨੇ ਕਿੰਨੇ ਕਮਰੇ ਤੁਹਾਡੇ ਕੋਲ?
ਘਰ ਸਾਡੇ ਇਹ ਦੋ ਹੈ।
ਦੋ ਤੁਹਾਡੇ ਕੋਲ ਕਮਰੇ?
ਹਾਂ, ਦੋ ਦੋ ਉਹਨਾਂ ਦਾ ਹੈ, ਦੋ ਸਾਡੇ ਕੋਲ ਇੱਧਰ।
ਰਿਸ਼ਤੇਦਾਰ ਜੇ ਤੁਸੀਂ ਆਪਸ 'ਚ?
ਹਾਂ, ਨਹੀਂ, ਭੈਣਾਂ ਭੈਣਾਂ ਅਸੀਂ ਹੈਗੇ।
ਤੇ ਕਿਹੜੇ ਪਿੰਡ ਤੋਂ ਆਏ ਜੇ ਤੁਸੀਂ ਪਿੱਛੋਂ?
ਆਏ ਮਖੂ ਤੋਂ ਤੇ ਫਰੀਦਕੋਟ ਤੋਂ ਇੱਕ ਸਾਈਡ ਰਹਿੰਦੇ ਹੈਗੇ।
ਤੇ ਹੁਣ ਇੱਥੇ ਕੋਈ ਡਾਕਟਰ ਆਉਂਦਾ ਕਿ ਨਹੀਂ?
ਤੇ ਨਹੀਂ, ਹੁਣ ਨਹੀਂ ਆਉਂਦੇ, 6 ਮਹੀਨੇ ਹੋ ਗਏ ਡਾਕਟਰ ਨਹੀਂ ਆਏ।
ਤੇ ਕਿਹੜੇ ਡਾਕਟਰ ਨੇ ਬਿਠਾਇਆ ਹੈ ਤੁਹਾਨੂੰ?
ਸਾਨੂੰ ਖੇਮ ਕਰਨ ਵਾਲਾ, ਖੇਮ ਕਰਨ ਵਾਲਾ।
ਠੀਕ ਆ।
ਮੇਰਾ ਨਾਮ ਲਖਨ ਕੁਮਾਰ ਹੈ ਜੀ।
ਤੁਸੀਂ ਇੱਥੇ ਰਾਜੋਕੇ ਸਰਕਾਰੀ ਹਸਪਤਾਲ ਦੇ ਵਿੱਚ ਬੈਠੇ ਜੇ ਤੇ ਕੀ ਇੱਥੇ ਕਰਦੇ ਜੇ?
ਜੀ ਜੀ। ਜੀ, ਅਸੀਂ ਮੰਡੀ ਮੁੰਡੀ ਦਾ ਸੀਜ਼ਨ ਕਰਨ ਆਉਂਦੇ ਸੀ ਜੀ।
ਹੂੰ।
ਆਉਂਦੇ ਸੀਗੇ, ਮੰਡੀ ਮੁੰਡੀ ਕਰਕੇ ਚਲੇ ਜਾਂਦੇ ਸੀਗਾ ਤੇ ਆਉਣ ਜਾਣ ਵਾਸਤੇ ਜੀ ਇੱਥੇ ਅਸੀਂ ਜਿਹੜਾ ਮਤਲਬ ਰਹਿਣ ਲੱਗ ਪਏ, ਇੱਥੇ ਬਹਿ ਕੇ, ਖਾਲੀ ਜਗ੍ਹਾ ਸੀਗੀ ਤੇ ਅਸੀਂ ਕੁਛ ਦਿਨ ਇੱਥੇ ਰਹਿ ਜਾਂਦੇ ਸੀ।
ਹੂੰ।
2 ਮਹੀਨੇ, ਜਿਹੜੇ ਮਹੀਨਾ ਅਸੀਂ ਮੰਡੀ ਕੱਢਦੇ ਹਾਂ, ਉਹ ਇੱਥੇ ਰਹਿ ਜਾਂਦੇ ਸੀਗੇ।
ਹੂੰ।
ਤੇ ਇੱਥੇ ਕਮਰਿਆਂ 'ਚ ਜੀ ਕੋਈ ਨਹੀਂ ਸੀ, ਖਾਲੀ ਕਮਰੇ ਸੀਗੇ, ਬਹੁਤ ਜ਼ਿਆਦਾ ਗੰਦ ਵੱਜਿਆ ਹੋਇਆ ਸੀ ਇਹਦੇ ਜੀ। ਨਸ਼ੇ ਵਾਲੇ ਟੀਕੇ ਲਾ ਲਾ ਕੇ, ਨਸ਼ੇ ਵਾਲੇ ਟੀਕੇ ਸੁੱਟੇ ਵੇ ਵਿੱਚੋਂ, ਹੋਰ ਬਥੇਰੀਆਂ ਚੀਜ਼ਾਂ ਵਿੱਚੋਂ, ਬੋਤਲਾਂ ਖਾਲੀ ਵਗੈਰਾ ਉਹ ਜਿਹਾ ਕੋਈ।
ਹੂੰ।
ਇਹ ਸਾਰੇ ਅਸੀਂ ਸਫਾਈ ਸਫੂਈ ਕਰਕੇ ਤਾਂ ਆਪਦਾ ਸਮਾਨ ਰੱਖ ਕੇ ਅਸੀਂ ਟਾਈਮ ਪਾਸ ਕਰਦੇ ਜੀ। ਤੇ ਉਹ ਆਉਣ ਜਾਉਣ ਲਾਉਣ ਇੱਥੇ ਬਹਿ ਗਏ, ਅਸੀਂ ਤੇ ਮੰਡੀ ਮੁੰਡੀ ਕਰਕੇ ਜੀ ਬੈਠੇ ਹੁੰਦੇ ਹਾਂ ਬਸ ਸੀਜ਼ਨ ਕਰਕੇ।
ਹੁਣ ਤੁਹਾਨੂੰ ਹੁਣ ਕਿਹਨੇ ਬਿਠਾਇਆ ਤੁਹਾਨੂੰ?
ਸਾਨੂੰ ਜੀ ਡਾਕਟਰ ਜਿਹੜਾ ਹੁੰਦਾ ਸੀਗਾ ਜੀ, ਉਹ ਸਫਾਈ ਕਰਦੇ ਸੀਗੇ। ਉਹ ਕਹਿੰਦੇ ਸੀ ਦਫ਼ਤਰ ਤੇ ਝਾੜੂ ਝੂੜੂ ਮਾਰ ਦਿਆ ਕਰੋ, ਚਲੋ ਤੁਸੀਂ ਸਫਾਈ ਰੱਖਿਆ ਕਰੋ ਤੇ ਬੈਠੇ ਰਹੋ, ਕਮਰੇ ਵੈਸੇ ਵੀ ਖਾਲੀ ਪਏ ਆ ਜੀ ਘਰ।
ਹੂੰ। ਹੁਣ ਇੱਥੇ ਕੋਈ ਡਾਕਟਰ ਆਉਂਦਾ ਕਿ ਨਹੀਂ?
ਹਾਂਜੀ, ਕੋਈ ਡਾਕਟਰ ਨਹੀਂ ਆ ਰਿਹਾ ਜੀ, 6 ਮਹੀਨੇ ਹੋ ਗਏ, ਕੋਈ ਡਾਕਟਰ ਨਹੀਂ ਆ ਰਿਹਾ ਜੀ।
ਪਹਿਲਾਂ ਆਉਂਦਾ ਸੀ?
ਹਾਂਜੀ, ਪਹਿਲਾਂ ਡਾਕਟਰ ਆਉਂਦੇ ਸੀ ਸੀਗੇ, ਦੋ ਵਾਰੀ ਡਾਕਟਰ ਬਦਲੇ ਗਏ, ਦੋਵੇਂ ਡਾਕਟਰ ਇੱਥੇ ਰਹਿੰਦੇ ਰਹੇ। ਅਸੀਂ ਸਾਰਾ ਝਾੜੂ ਪੋਚਾ ਮਾਰਦੇ ਰਹੇ, ਫਰਨੈਲ ਵੇਚਦਾ ਹੁੰਦਾ ਮੈਂ, ਫਰਨੈਲ ਦਾ ਸਾਰਾ ਪੋਚਾ ਪੋਚਾ ਲਾ ਕੇ ਉਹਨਾਂ ਨੂੰ ਦਿੰਦਾ ਹੁੰਦਾ ਜੀ ਸਰ।